ਸਪੈਸ਼ਲ ਓਲੰਪੀਅਨ ਦੇ ਵਿੱਚ ਗੋਲਡ ਮੈਡਲ ਹੈ ਇਹਦਾ, ਪਰ ਲਾਉਣੇ ਅੱਜ ਇਹਨੂੰ ਪੈਂਚਰ ਪੈ ਰਹੇ ਹੈ। ਭਗਵੰਤ ਸਿੰਘ ਮਾਨ ਨੇ ਵਾਅਦਾ ਕੀਤਾ ਸੀ ਕਿ ਪਝੱਤਰ ਲੱਖ ਰੁਪਈਆ ਤੇ ਪਰਿਵਾਰ ਦਾ ਕਹਿਣਾ ਕਿ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਦੋ ਸਾਲ ਹੋ ਗਏ ਕਿ ਇਹ ਵੀਰ ਨੂੰ ਜਿਹੜੀ ਹੈ ਇਹਦਾ ਬਣਦਾ ਹੱਕ ਨਹੀਂ ਦਿੱਤਾ। ਕਦੋਂ ਖੇਡਣ ਗਏ ਤੁਸੀਂ ਓਲੰਪਿਕ?
ਮੈਂ ਦੋ ਹਜ਼ਾਰ ਤੇਈ 'ਚ।
ਦੋ ਹਜ਼ਾਰ ਤੇਈ।
ਹਾਂਜੀ ਸਰ।
ਕਿਹੜੀ ਜਗ੍ਹਾ?
ਜਰਮਨੀ।
ਕਿਹੜੀ ਕਿਹੜੀ ਗੇਮ ਖੇਡੀ ਸੀ ਉੱਥੇ?
ਮੈਂ ਫੁੱਟਬਾਲ ਜੀ।
ਅੱਛਾ, ਤੁਸੀਂ ਗੋਲਡ ਜਿੱਤੇ, ਤੁਹਾਨੂੰ ਕੀ ਕਿਹਾ ਸੀ ਸਰਕਾਰ ਨੇ, ਤੁਹਾਨੂੰ ਕੀ ਦੇਵਾਂਗੇ?
ਪਝੱਤਰ ਲੱਖ ਰੁਪਏ ਦੇਵਾਂਗੇ, ਇੱਕ ਨੱਕ ਇੱਕ ਸਰਕਾਰੀ ਨੌਕਰੀ।
ਮਿਲਿਆ ਕੁਛ?
ਨਹੀਂ ਸਰ।
ਜਦੋਂ ਗੋਲਡ ਮੈਡਲ ਆਇਆ ਸੀ, ਕਾਨਫਰੰਸ ਹੋਈ ਸੀ ਚੰਡੀਗੜ੍ਹ ਸੀ ਐਮ ਭਗਵੰਤ ਮਾਨ ਨੇ ਨਾ, ਉਹਨਾਂ ਦੇ ਵਿੱਚ ਪਾਲਿਸੀ ਵਗੈਰਾ 'ਚ ਇਹਨਾਂ ਨੂੰ ਪਾਲਿਸੀ ਇਹਨਾਂ ਦੀ ਜਾਰੀ ਕੀਤੀ ਸੀ ਤੇ ਉਸ ਪਾਲਿਸੀ ਦੇ ਵਿੱਚ ਗੋਲਡ ਮੈਡਲ ਨੂੰ ਪਝੱਤਰ ਲੱਖ ਰੁਪਈਆ ਅਨਾਉਂਸਮੈਂਟ ਕੀਤਾ ਸੀ। ਇਸ ਗੱਲ ਨੂੰ ਦੋ ਸਾਲ ਹੋ ਗਏ ਆ, ਹਜੇ ਤੱਕ ਸਾਡੀ ਕੋਈ ਸੁਣਾਈ ਨਹੀਂ ਹੋਈ।
ਕੋਈ ਆਈ ਨਹੀਂ?
ਨਹੀਂ, ਇੱਕ ਰੁਪਈਆ ਵੀ ਨਹੀਂ ਆਈ।
ਕੋਈ ਇੱਕ ਰੁਪਈਆ ਵੀ ਨਹੀਂ ਆਇਆ?
ਅੱਕ ਤੱਕ ਕੇ ਹਰਜੀਤ ਨੂੰ ਫਿਰ ਪੈਂਚਰ ਲਾਉਣ ਦੇ ਦੁਕਾਨ ਛੇ ਮਹੀਨੇ ਹੋ ਗਏ ਵਿਚਾਰਿਆਂ ਨੂੰ ਲੱਗੇ ਨੂੰ, ਹੁਣ ਪੈਂਚਰ ਵਾਲੀ ਦੁਕਾਨ ਤੇ ਲੱਗਿਆ। ਤੁਸੀਂ ਘਰ ਦੇਖੋਗੇ, ਸਾਡਾ ਘਰ ਹੀ, ਮੈਂ ਕਹਿੰਦਾ ਜਦੋਂ ਮੀਂਹ ਪੈਂਦਾ ਨਾ ਤੇ ਮੇਰੀ ਮੰਮੀ ਰੋ ਪੈਂਦੀ ਹੈ ਵੀ ਘਰੇ ਨਾ ਡਿੱਗ ਪੈਣ, ਵੀ ਜਿੰਨੀਆਂ ਕੁ ਟਰੋਫੀਆਂ ਪਈਆਂ ਵਿਚਾਰੀਆਂ ਟੁੱਟ ਹੀ ਨਾ ਜਾਣ।
ਅੱਛਾ ਜੀ।
ਉਹ ਤੁਸੀਂ ਮੰਨੋਗੇ ਨਹੀਂ, ਟਰੋਫੀਆਂ ਸਾਡੀਆਂ ਪੇਟੀਆਂ 'ਚ ਸਾਂਭ ਕੇ ਰੱਖੀਆਂ ਹੋਈਆਂ।
ਟਰੋਫੀਆਂ ਲੁਕੋ ਕੇ ਰੱਖਣੀਆਂ ਪੈਂਦੀਆਂ ਵੀ ਉੱਤੋਂ ਛਾਤੀ ਨਾ ਡਿੱਗ ਪਏ।
ਹਾਂਜੀ। ਹਾਂਜੀ, ਉੱਤੋਂ ਛਾਤੀ ਨਾ ਡਿੱਗ ਪਏ।
ਜੀ ਆ ਭਗਵੰਤ ਸਿੰਘ ਮਾਨ ਨਾਲ ਫੋਟੋ ਹੈ ਜੀ ਬੱਚੇ ਦੀ। ਇਹਨਾਂ ਦੇ ਗਲਿਆਂ ਦੇ ਵਿੱਚ ਅਨਾਉਂਸ ਆ ਪਾ ਕੇ ਦੇਖੋ ਜੀ, ਪੂਰਾ ਕੀਤਾ ਵੀ ਅਸੀਂ ਸਾਡੇ ਜੋਗਾ। ਅੱਜ ਤੱਕ ਆ ਵੀ ਹੋ ਗਏ ਸਾਡੇ ਵਾਰੇ ਨਿਆਰੇ, ਪਰ ਹਜੇ ਤੱਕ ਕੁਛ ਨਹੀਂ ਹੋਇਆ। ਦੋ ਸਾਲ ਟੱਪ ਚਲੇ। ਖਿਡਾਰੀ ਹੈ ਜੀ, ਕੋਈ ਜ਼ਿੰਦਗੀ ਨਹੀਂ ਇਹਦੀ ਜੀ।
ਦੁੱਖ ਹੁੰਦਾ ਵੀ ਕੋਈ ਬਾਂਹ ਨਹੀਂ ਬਾਂਹ ਫੜੀ ਕਿਸੇ ਨੇ ਇਹਦੀ?
ਪੂਰਾ ਪੂਰਾ ਦੁੱਖ ਜੀ, ਪੂਰਾ ਦੁੱਖ ਜੀ। ਮੈਂ ਕਹਿੰਦਾ ਜੀ ਕੋਈ ਬਣ ਨਹੀਂ ਆ ਵੀ ਆ ਬੱਚਾ ਬੈਠਾ ਪੈਂਚਰ ਲਾਈ ਜਾਂਦਾ ਜੀ। ਮੈਂ ਵੀ ਹੁਣੇ ਰਿਪੇਅਰ ਦਾ ਕੰਮ ਕਿਤੋਂ ਕਰਕੇ ਆਇਆ ਜੀ, ਉਹ ਸੌ ਕੁ ਰੁਪਈਆ ਬਣਾ ਕੇ ਆਇਆ, ਆਪਦਾ ਖਰਚਾ ਪਾਣੀ ਬਣਾ ਕੇ ਆਇਆ। ਬਸ ਸਾਡਾ ਗੁਜ਼ਾਰਾ ਇਹੀ ਚੱਲੀ ਜਾਂਦਾ। ਸਾਨੂੰ ਬਹੁਤ ਉਮੀਦ ਸੀਗੀ ਵੀ ਜਦੋਂ ਆਪਣਾ ਬੱਚਾ ਜਿੱਤ ਕੇ ਆਇਆ ਵੀ ਅਸੀਂ ਕਿਹਾ ਵੀ ਗੰਗਾ ਨਾਲ ਹੀ ਸਾਡੀ ਗਰੀਬੀ ਦੂਰ ਹੋ ਗਈ।
ਉਹਨਾਂ 'ਚ ਕੁਛ ਮਿਲਿਆ?
ਕੁਛ ਨਹੀਂ ਮਿਲਿਆ ਜੀ।
ਇੰਨੀ ਵੱਡੇ ਪੱਧਰ ਤੇ ਖੇਡ ਕੇ, ਓਲੰਪੀਅਨ ਦੇ ਵਿੱਚ ਖੇਡ ਕੇ ਵੀ ਜੇ ਪੈਂਚਰ ਲਾਉਣੇ ਆ ਤਾਂ ਫਿਰ ਕੀ ਫਾਇਦਾ ਅਜਿਹੀਆਂ ਖੇਡਾਂ ਦਾ? ਸਪੈਸ਼ਲ ਚਾਈਲਡ ਹੈ ਇਹ, ਕੀ ਸਮੱਸਿਆ ਹੈ ਇਹਦੀ?
ਇਹਦਾ ਸਰ ਪੰਜਾਹ ਪਰਸੈਂਟ ਦਿਮਾਗ ਪੰਜਾਹ ਪਰਸੈਂਟ ਦਿਮਾਗ ਘੱਟ ਹੈ ਜੀ।
ਹਾਂ
ਇਹ ਪਲੱਸ ਟੂ ਵੀ ਕਲੀਅਰ ਹੈ ਜੀ, ਇਹਦੀ ਤਿੰਨ ਸਾਲ ਦਾ ਡਿਪਲੋਮਾ ਵੀ ਕਲੀਅਰ ਆ ਬਿਜਲੀ ਮਹਿਕਮੇ 'ਚ।
ਹਾਂ ਅੱਛਾ, ਪੰਜਾਹ ਪਰਸੈਂਟ ਮਤਲਬ ਉਹਦੇ ਬਾਵਜੂਦ ਵੀ ਇੰਨਾ ਕੁਛ ਕਰੀ
ਹਾਂਜੀ, I T I we clear ਹੈ ਜੀ, ਲੁਧਿਆਣੇ ਦੀ I T I clear ਆ।
ਆਈ ਕਿੰਨੇ ਪੈਸਿਆਂ ਤੇ ਕੰਮ ਕਰਦਾ?
ਤਿੰਨ ਕੁ ਹਜ਼ਾਰ ਰੁਪਇਆ ਖਰਚਾ ਜੀ ਮਹੀਨੇ ਦਾ ਬਸ, ਜਿੰਨਾ ਵੀ ਆ ਜਾਂਦਾ ਬਸ।
ਮਤਲਬ ਇੱਕ ਪਝੱਤਰ ਲੱਖ ਜਿੱਤਣ ਵਾਲੇ ਬੰਦੇ ਨੂੰ ਕੁਛ ਨਹੀਂ ਮਿਲਿਆ ਤੇ ਤਿੰਨ ਹਜ਼ਾਰ
ਹੋਰ ਇੰਨਾ ਹੀ ਹੈ ਫਿਰ ਹੁਣ ਮੇਰੇ ਕੋਲ ਜਿੰਨਾ ਕੋਈ ਹੈਗਾ ਕੰਮ ਉਹਨਾਂ ਕੋਲ ਹੀ।
ਸੈਂਟਰ ਗੌਰਮੈਂਟ ਵੱਲੋਂ ਢਾਈ ਲੱਖ ਜ਼ਰੂਰ ਰੁਪਈਆ ਆਇਆ ਜੀ।
ਸੈਂਟਰ ਗਵਰਨਮੈਂਟ ਨੇ ਦਿੱਤਾ, ਜਿਹੜੀ ਮਾਨ ਸਾਹਿਬ ਕਹਿੰਦੇ ਸੀ ਉਹਨਾਂ ਨੇ ਨਹੀਂ ਦਿੱਤਾ?
ਉਹਨਾਂ ਨੇ ਕੋਈ ਕੁਛ ਵੀ ਨਹੀਂ ਦਿੱਤਾ ਜੀ, ਕੋਈ ਬਾਂਹ ਨਹੀਂ ਫੜੀ ਸਾਡੀ, ਬਾਂਹ ਫੜਨ ਤੋਂ ਸਾਡੀ ਉਂਗਲ ਵੀ ਨਹੀਂ ਫੜੀ।
ਕੋਈ ਬਾਂਹ ਨਹੀਂ ਫੜੀ? ਤੁਸੀਂ ਮਿਲਣ ਗਏ ਉਸ ਤੋਂ ਬਾਅਦ ਕਿਸੇ ਮੰਤਰੀ ਸੰਤਰੀ ਨੂੰ?
ਉਸ ਤੋਂ ਬਾਅਦ ਸਾਡੇ ਫਰੀਦਕੋਟ ਦੇ ਐਮ ਐਲ ਏ ਸਾਹਿਬ ਨੇ ਦੋ ਚਾਰ ਇੱਕ ਦੋ ਵਾਰੀ ਸੁਨੇਹਾ ਲਾਇਆ, ਮੈਂ ਦੋ ਚਾਰ ਮੰਤਰੀਆਂ ਕੋਲ ਜਾਣਾ ਪਿਆ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ।
ਗੁਜ਼ਾਰਾ ਕਿਵੇਂ ਚੱਲਦਾ, ਕਿਸ ਚੀਜ਼ ਤੋਂ ਚੱਲਦਾ ਪਰਿਵਾਰ?
ਗੁਜ਼ਾਰਾ ਬਸ ਆਹ ਦੇਖੋ ਮਿਹਨਤ ਕਰੀ ਜਾਂਦੀ, ਆਹੀ ਮਿਹਨਤ ਆ, ਆਹੀ।
ਐਡੇ ਖਿਡਾਰੀ ਨੂੰ ਤਿੰਨ ਹਜ਼ਾਰ ਦੀ ਨੌਕਰੀ ਕਰਨੀ ਪੈਂਦੀ ਹੈ।
ਮੈਂ ਕਿਹਾ ਕੀ ਕਹਿ ਸਕਦੇ ਹਾਂ, ਉਹ ਵੀ ਨਹੀਂ ਪੂਰੀ ਆਉਂਦੀ ਜੀ, ਕਣਕ ਨਹੀਂ ਲੈ ਪਾਏ ਅਸੀਂ ਤਾਂ। ਮੈਡਲ ਜ਼ਰੂਰ ਲੈ ਕੇ ਆਏ।
ਮੈਡਲ ਉਹ ਮਾਣ ਹੈਗਾ।
ਹਾਂਜੀ, ਬਸ ਉਹ ਨਾ ਉਹ ਤੋਂ ਖਾਧਾ ਜਾਂਦਾ ਜੀ, ਉਹ ਬਸ ਇੰਨਾ ਵੀ ਲੋਕਾਂ ਨੂੰ ਵਿਖਾਉਣ ਵਾਸਤੇ ਰਹਿ ਗਿਆ ਜੀ ਵੀ ਆਹ ਬੱਚਾ।
ਜਿੰਨੀ ਇਹਨੂੰ ਖੁਰਾਕ ਬਣਦੀ ਹੈ ਉਹ ਮਿਲਦੀ ਹੈ?
ਨਹੀਂ ਮਿਲਦੀ, ਨਹੀਂ ਮਿਲਦੀ।
ਮੇਰੇ ਕੋਲ ਜਿਹੜਾ ਇਹ ਵੀਰ ਟਾਇਰਾਂ ਨੂੰ ਪੈਂਚਰ ਲਗਾ ਰਿਹਾ ਹੈ, ਇਹ ਕੋਈ ਆਮ ਨਹੀਂ, ਇਹ ਇੱਕ ਓਲੰਪੀਅਨ ਹੈ ਤੇ ਜਿਹਨੇ ਗੋਲਡ ਜਿੱਤਿਆ ਹੋਇਆ। ਸਪੈਸ਼ਲ ਓਲੰਪੀਅਨ ਦੇ ਵਿੱਚ ਇਸ ਵਿਅਕਤੀ, ਇਸ ਵੀਰ ਦਾ ਗੋਲਡ ਹੈ। ਭਗਵੰਤ ਸਿੰਘ ਮਾਨ ਨੇ ਇਸ ਵੀਰ ਦੇ ਲਈ ਜਾਂ ਇਸ ਦੇ ਨਾਲ ਦੇ ਖਿਡਾਰੀਆਂ ਦੇ ਲਈ ਇਹ ਐਲਾਨ ਕੀਤਾ ਸੀ ਕਿ ਜੇਕਰ ਇਹ ਗੋਲਡ ਜਿੱਤਦੇ ਹੈ, ਇਹਨਾਂ ਨੂੰ ਪਾਲਿਸੀ ਵਿੱਚ ਸ਼ਾਮਲ ਕਰਕੇ, ਬਾਕੀ ਓਲੰਪੀਅਨਾਂ ਵਾਂਗੂ ਇਹਨਾਂ ਨੂੰ ਪਾਲਿਸੀ ਵਿੱਚ ਸ਼ਾਮਲ ਕਰਕੇ ਪਝੱਤਰ ਲੱਖ ਰੁਪਇਆ ਦਿੱਤਾ ਜਾਊਗਾ। ਐਲਾਨ ਕੀਤਾ, ਬੁਲਾਇਆ, ਆਪਣੇ ਨਾਲ ਖੜਾਇਆ, ਮੀਤ ਹੇਅਰ ਜੀ ਵੀ ਬੈਠੇ, ਪਰ ਉਹ ਐਲਾਨ ਐਲਾਨ ਰਹਿ ਗਿਆ, ਜਿਵੇਂ ਅਕਸਰ ਹੀ ਮਾਨ ਸਾਹਿਬ ਦੇ ਕਈ ਐਲਾਨ ਐਲਾਨ ਰਹਿ ਜਾਂਦੇ ਆ। ਤੇ ਅੱਜ ਇਹ ਵੀਰ ਪੈਂਚਰ ਲਾਉਣ ਨੂੰ ਮਜਬੂਰ ਹੈ। ਫਰੀਦਕੋਟ ਦਾ ਇਹ ਵੀਰ ਹੈ, ਨਾਮ ਇਹਦਾ ਹਰਜੀਤ ਸਿੰਘ ਹੈ ਤੇ ਇਸ ਇਸ ਵਕਤ ਇਹ ਪੈਂਚਰ ਲਗਾ ਰਿਹਾ। ਵਜ੍ਹਾ ਕੀ ਹੈ, ਕੀ ਕਾਰਨ ਰਹਿ ਗਿਆ? ਮਾਨ ਸਾਹਿਬ ਨੇ ਜਿਹੜੇ ਪਝੱਤਰ ਲੱਖ ਦੀ ਗੱਲ ਕੀਤੀ, ਕੀ ਮਿਲਿਆ ਨਹੀਂ ਮਿਲਿਆ? ਸਾਰੀ ਇਸ ਵੀਰ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਦੋਂ ਖੇਡਣ ਗਏ ਤੁਸੀਂ ਓਲੰਪਿਕ?
ਮੈਂ ਦੋ ਹਜ਼ਾਰ ਤੇਈ 'ਚ।
ਦੋ ਹਜ਼ਾਰ ਤੇਈ ਚ।
ਹਾਂਜੀ ਸਰ।
ਕਿਹੜੀ ਜਗ੍ਹਾ?
ਜਰਮਨੀ।
ਜਰਮਨੀ। ਉੱਥੇ ਫਿਰ ਤੁਸੀਂ ਕਿਹੜੀ ਕਿਹੜੀ ਗੇਮ ਖੇਡੀ ਸੀ ਉੱਥੇ?
ਮੈਂ ਫੁੱਟਬਾਲ ਜੀ।
ਫੁੱਟਬਾਲ।
ਹਾਂਜੀ ਸਰ।
ਉਹਦੇ ਵਿੱਚੋਂ ਤੁਹਾਡੀ ਕੀ ਹਾਸਲ ਕੀ ਕੀਤਾ ਸੀ ਤੁਸੀਂ?
ਹਾਸਲ ਗੋਲਡ ਮੈਡਲ।
Gold medal.
ਹਾਂਜੀ ਸਰ।
ਤੇ ਗੋਲਡ ਮੈਡਲ ਜਿੱਤਣ ਤੋਂ ਬਾਅਦ ਤੁਹਾਨੂੰ ਕ- ਕ- ਅਹ ਪੰਜਾਬ ਸਰਕਾਰ ਦੇ ਕਿਹੜੇ ਮੰਤਰੀ ਮਿਲੇ, ਕਿੱਥੇ ਮਿਲੇ?
ਸੀ ਏ ਭਗ ਸੀ ਏ ਭਗਵੰਤ ਮਾਨ ਸੀ।
ਸੀਐਮ ਭਗਵੰਤ ਮਾਨ।
ਹਾਂਜੀ।
ਕਿੱਥੇ ਮਿਲੇ ਸੀ ਤੁਹਾਨੂੰ?
ਚੰਡੀਗੜ੍ਹ ਜੀ।
ਚੰਡੀਗੜ੍ਹ।
ਹਾਂਜੀ ਸਰ।
ਕੀ ਕਿਹਾ ਸੀ ਉਹਨਾਂ ਨੇ?
ਉਹ ਕਹਿੰਦਾ ਹੱਲ ਕਰਾਂਗੇ ਸਰ, ਹੱਲ ਕਰਾਂਗੇ। ਕਿਸੇ ਨੇ ਗਾ ਮੇਰੀ ਬਾਂਹ ਨਹੀਂ ਫੜੀ। ਮੇਰਾ ਜਿਹੜਾ ਬ੍ਰਦਰ ਆ ਨੀ ਹੈਪੀ, ਉਹਨੇ ਮੈਨੂੰ ਬਹੁਤ ਹੈਲਪ ਕਰਾਈ ਜੀ।
ਹੂੰ ਹੂੰ ਹੂੰ
ਡਾਕੂਮੈਂਟ ਉਹਨੂੰ ਕਰਾਏ ਆ, ਹੈਲਪ ਉਹਨੇ ਬਹੁਤ ਜਿੰਨੀ ਮਰਜ਼ੀ ਕਰਾਈ। ਉਹ ਮੇਰਾ ਬ੍ਰਦਰ ਆ ਸਕੇ, ਹੈਲਪ ਬਹੁਤ ਕਰਾਉਂਦਾ ਜੀ ਅਤੇ ਡਾਕੂਮੈਂਟ ਕਰ, ਉਹ ਕਰਾ, ਭੱਜ ਦੌੜ ਕਰ, ਐ ਇਹੀ ਮੇਰਾ ਪਾਰਟਨਰ ਹੈ।
ਹੂੰ ਹੂੰ ਇਹੀ ਬਾਤ। ਅੱਛਾ, ਤੁਸੀਂ ਗੋਲਡ ਜਿੱਤੇ, ਤੁਹਾਨੂੰ ਕੀ ਕਿਹਾ ਸੀ ਸਰਕਾਰ ਨੇ, ਤੁਹਾਨੂੰ ਕੀ ਦੇਵਾਂਗੇ?
ਇਹ ਪਝੱਤਰ ਲੱਖ ਰੁਪਈਆ ਦੇਵਾਂਗੇ ਇੱਕ ਨੱਕ ਇੱਕ ਸਰਕਾਰੀ ਨੌਕਰੀ ਦੀ।
ਕੀ ਮਿਲਿਆ ਕੁਛ?
ਨਹੀਂ ਸਰ।
ਦੋਨਾਂ 'ਚ ਕੋਈ ਚੀਜ਼ ਵੀ ਨਹੀਂ ਮਿਲੀ?
ਨਹੀਂ ਮਿਲੀ ਸਰ।
ਕਿੰਨਾ ਸਮਾਂ ਲੰਘ ਗਿਆ?
ਦੋ ਮਹੀਨੇ।
ਦੋ ਸਾਲ।
ਦੋ ਸਾਲ ਜੀ।
ਤੇਈ ਦੇ ਵਿੱਚ ਗਏ ਆ?
ਦੋ ਹਜ਼ਾਰ ਤੇਈ 'ਚ।
ਦੋ ਹਜ਼ਾਰ ਤੇਈ ਦੇ ਵਿੱਚ।
ਮੈਂ ਸਰ ਝਾਰਖੰਡ ਗਿਆ ਸੀ, ਚੇਨਈ ਦਾ ਗੋਲਡ ਮੈਡਲ ਜਿੱਤ ਕੇ ਲੈ ਕੇ ਆਇਆ ਸੀ।
ਗੋਲਡ ਮੈਡਲ ਜਿੱਤ ਗਏ।
ਹਾਂਜੀ ਸਰ।
ਤੇ ਗੋਲਡ ਮੈਡਲ ਜਿੱਤਣ ਤੋਂ ਬਾਅਦ ਅੱਜ ਫਿਰ ਪੈਂਚਰ ਲਾਉਣੇ ਪੈਂਦੇ ਆ?
ਹਾਂਜੀ ਸਰ, ਪੈਂਚਰ ਹੀ ਲਾਉਣੀ ਚਾਹੀਦੀ।
ਪੈਂਚਰ ਹੀ ਲਾਉਣੇ।
ਹਾਂਜੀ ਸਰ।
ਇਹ ਤੁਹਾਡਾ ਭਰਾ ਹੈ?
ਹਾਂਜੀ, ਬ੍ਰਦਰ ਆ ਜੀ।
ਆਇਓ ਤੁਸੀਂ ਇੱਧਰ ਆਇਓ। ਤੁਹਾਡੇ ਪਿ- ਪ- ਪਿਤਾ ਜੀ ਵੀ ਹੈਗੇ ਆ?
ਹਾਂਜੀ ਸਰ।
ਕਿੱਥੇ ਨੇ ਉਹ?
ਉਹ ਕੰਮ ਕਰੀ ਜਾਂਦੇ।
ਕੰਮ ਕਰੀ ਜਾਂਦੇ ਆ। ਕੋਈ ਗੱਲ ਨਹੀਂ।
ਕਦੋਂ ਮੈਂ ਜਿੱਤ- ਅ, ਮਿਲਦੇ ਨੇ ਸੀਐਮ ਭਗਵੰਤ ਮਾਨ ਨੂੰ ਇਹ?
ਇਹ ਸ- ਪਹਿਲੀ ਗੱਲ ਪੰਜਾਬ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਹਰਜੀਤ ਸਿੰਘ ਸਪੈਸ਼ਲ ਓਲੰਪਿਕਸ 'ਚ ਗੋਲਡ ਮੈਡਲ ਆਇਆ।
ਹਾਂ।
ਸਾਰੇ ਖਿਡਾਰੀਆਂ ਨੂੰ ਮੈਂ ਇਹੀ ਕਹਿਣਾ ਵੀ ਨਸ਼ਾ ਛੱਡ ਕੇ ਗੇਮਾਂ 'ਚ ਆਓ।
ਹੂੰ
ਸਰਕਾਰ ਨੇ ਅੱਜ ਤੱਕ ਸਾਡੀ ਕੋਈ ਬਾਂਹ ਨਹੀਂ ਫੜੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਓਲੰਪਿਕਸ ਹੋਈ ਸੀ ਚਾਰ ਸਾਲਾਂ ਬਾਅਦ, ਕਿ ਪਹਿਲੀ ਵਾਰੀ ਕਿ ਸਾਡੀ ਫੈਮਿਲੀ 'ਚ ਕੋਈ ਪੀੜ੍ਹੀਆਂ 'ਚ ਗੋਲਡ ਮੈਡਲ ਆਇਆ।
ਹੂੰ ਹੂੰ ਹੂੰ
ਅਤੇ ਜਦੋਂ ਗੋਲਡ ਮੈਡਲ ਆਇਆ ਸੀ, ਕਾਨਫਰੰਸ ਹੋਈ ਸੀ ਇੱਕ ਚੰਡੀਗੜ੍ਹ ਸੀ ਐਮ ਭਗਵੰਤ ਮਾਨ ਹੋਰਾਂ ਨਾਲ, ਉਹਨਾਂ ਦੇ ਵਿੱਚ ਪੋਲਸੀ ਵਗੈਰਾ 'ਚ ਇਹਨਾਂ ਨੂੰ ਪੋਲਸੀ ਇਹਨਾਂ ਦੀ ਜਾਰੀ ਕੀਤੀ ਸੀ ਅਤੇ ਉਸ ਪੋਲਸੀ ਦੇ ਵਿੱਚ ਗੋਲਡ ਮੈਡਲ ਨੂੰ ਪਝੱਤਰ ਲੱਖ ਰੁਪਈਆ ਅਨਾਉਂਸਮੈਂਟ ਕੀਤਾ ਸੀ।
ਹੂੰ ਹੂੰ
ਇਸ ਗੱਲ ਨੂੰ ਦੋ ਸਾਲ ਹੋ ਗਏ ਆ, ਹਜੇ ਤੱਕ ਸਾਡੀ ਕੋਈ ਸੁਣਾਈ ਨਹੀਂ ਹੋਈ।
ਹੂੰ ਕੋਈ ਆਈ ਨਹੀਂ?
ਨਹੀਂ, ਇੱਕ ਰੁਪਈਆ ਵੀ ਨਹੀਂ ਆਈ।
ਕੋਈ ਇੱਕ ਰੁਪਈਆ ਵੀ ਨਹੀਂ ਆਇਆ?
ਅਤੇ ਗੋ ਆਹ ਸੈਂਟਰ ਗੌਰਮੈਂਟ ਵੱਲੋਂ ਢਾਈ ਲੱਖ ਜ਼ਰੂਰ ਰੁਪਈਆ ਆਇਆ ਜੀ।
ਹੂੰ ਸੈਂਟਰ ਗਵਰਨਮੈਂਟ ਨੇ ਦਿੱਤਾ, ਜਿਹੜੀ ਮਾਨ ਸਾਹਿਬ ਕਹਿੰਦੇ ਸੀ ਉਹਨਾਂ ਨੇ ਨਹੀਂ ਦਿੱਤਾ?
ਉਹਨਾਂ ਨੇ ਕੋਈ ਕੁਛ ਵੀ ਨਹੀਂ ਦਿੱਤਾ ਜੀ, ਕੋਈ ਬਾਂਹ ਨਹੀਂ ਫੜੀ ਸਾਡੀ, ਬਾਂਹ ਫੜਨ ਤੋਂ ਸਾਡੀ ਉਂਗਲ ਵੀ ਨਹੀਂ ਫੜੀ।
ਕੋਈ ਬਾਂਹ ਨਹੀਂ ਫੜੀ? ਤੁਸੀਂ ਮਿਲਣ ਗਏ ਉਦੋਂ ਬਾਅਦ ਕਿਸੇ ਮੰਤਰੀ ਸੰਤਰੀ ਨੂੰ?
ਉਸ ਤੋਂ ਬਾਅਦ ਸਾਡੇ ਫਰੀਦਕੋਟ ਦੇ ਐਮ ਐਲ ਏ ਸਾਹਿਬ ਨੇ ਦੋ ਚਾਰ ਇੱਕ ਦੋ ਵਾਰੀ ਸੁਨੇਹਾ ਲਾਇਆ, ਮੈਂ ਦੋ ਚਾਰ ਮੰਤਰੀਆਂ ਕੋਲ ਜਾਣਾ ਪਿਆ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ।
ਹੂੰ ਹੂੰ ਹੂੰ
ਪੰਜ ਕੁ ਦਿਨ ਬਸ ਇੱਦਾਂ ਕਰਕੇ ਗੇੜੇ ਮਰਾਉਂਦੇ ਰਹੇ, ਉਸ ਤੋਂ ਬਾਅਦ ਡਾਕੂਮੈਂਟ ਪੂਰੇ ਦਿੰਦੇ ਰਹੇ, ਕਿਸੇ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ।
ਹੂੰ ਕਿਸੇ ਨੇ ਹੈਲਪ ਨਹੀਂ ਕੀਤੀ?
ਹਾਂਜੀ, ਅੱਕ ਤੱਕ ਕੇ ਹਰਜੀਤ ਨੂੰ ਫਿਰ ਪੈਂਚਰ ਲਾਉਣ ਦੇ ਦੁਕਾਨ ਛੇ ਮਹੀਨੇ ਹੋ ਗਏ ਵਿਚਾਰਿਆਂ ਨੂੰ ਲੱਗੇ ਨੂੰ, ਹੁਣ ਪੈਂਚਰ ਵਾਲੀ ਦੁਕਾਨ 'ਤੇ ਲੱਗਾ।
ਹੁਣ ਪੈਂਚਰ ਵਾਲੇ।
ਹਾਂਜੀ, ਤੁਸੀਂ ਘਰ ਦੇਖੋਗੇ ਸਾਡਾ ਘਰ ਹੀ, ਮੈਂ ਕਹਿੰਦਾ ਜਦੋਂ ਮੀਂਹ ਪੈਂਦਾ ਨਾ ਤੇ ਮੇਰੀ ਮੰਮੀ ਰੋ ਪੈਂਦੀ ਹੈ ਵੀ ਘਰੇ ਨਾ ਡਿੱਗ ਪੈਣ, ਵੀ ਜਿੰਨੀਆਂ ਕੁ ਟਰੋਫੀਆਂ ਪਈਆਂ ਵਿਚਾਰੀਆਂ ਟੁੱਟ ਹੀ ਨਾ ਜਾਣ।
ਅੱਛਾ ਜੀ। ਅੱਛਾ ਜੀ।
ਉਹ ਤੁਸੀਂ ਮੰਨੋਗੇ ਨਹੀਂ, ਟਰੋਫੀਆਂ ਸਾਡੀਆਂ ਪੇਟੀਆਂ 'ਚ ਸਾਂਭ ਕੇ ਰੱਖੀਆਂ ਹੋਈਆਂ।
ਇੰਨੀਆਂ ਟਰੋਫੀਆਂ ਹੈ ਉਹ ਲੁਕੋ ਕੇ ਰੱਖਣੀਆਂ ਪੈਂਦੀਆਂ ਵੀ ਉੱਤੋਂ ਛਾਤੀ ਨਾ ਡਿੱਗ ਪਏ ਹੈਂ।
ਹਾਂਜੀ ਹਾਂਜੀ, ਉੱਤੋਂ ਛੱਤ ਹੀ ਨਾ ਡਿੱਗ ਪਏ, ਸਾਡੀ ਛੱਤ 'ਤੇ ਟਰੇ ਤਰੇੜਾਂ ਆਈਆਂ ਪਈਆਂ ਜੀ।
ਤਰੇੜਾਂ ਆਈਆਂ।
ਅਤੇ ਹਰਜੀਤ ਸਿੰਘ ਨੂੰ ਵੀ ਹਜੇ ਵੀ ਗਰਾਊਂਡ ਦੇ ਵਿੱਚ ਪੰਜ ਵਜੇ ਪ੍ਰੈਕਟਿਸ ਕਰਨ ਲਈ ਇਹਨਾਂ ਦੇ ਦੁਕਾਨ ਮਾਲਕ ਭੇਜਦੇ ਆ।
ਭੇਜ ਦਿੰਦੇ ਆ ਫਿਰ ਵੀ?
ਹਾਂਜੀ।
ਮਤਲਬ ਇਹ ਦੁਕਾਨ ਵੀ ਆਪਦੀ ਨਹੀਂ ਇਹਦੀ ਹੈ?
ਹਾਂ ਨਹੀਂ।
ਇਹ ਲੱਗਿਆ ਹੋਇਆ ਜੀ।
ਹਾਂ ਜੀ, ਆਪਣੇ ਕੋਲ ਕੰਮ ਕਰਦੇ ਜੀ,
ਹਾਂਜੀ, ਲੱਗਿਆ ਹੋਇਆ।
ਹਾਂਜੀ, ਆਪਣੇ ਕੋਲੇ ਕੰਮ ਕਰ
ਆਪਣੇ ਕੋਲ ਕੰਮ ਕਰਦਾ ਜੀ। ਹਾਂ, ਕਿਤੇ ਉਹਨੂੰ ਲੋੜ ਪੈਂਦੀ ਹੈ, ਮੈਂ ਉਹਨੂੰ ਭੇਜ ਦਿੰਦਾ।
ਤੁਸੀਂ ਭੇਜ ਦਿੰਦੇ ਹੋ, ਤੁਸੀਂ ਸਹਿਯੋਗ ਕਰ ਰਹੇ ਹੋ।
ਹਾਂਜੀ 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 ਹਾਂਜੀ, ਵੀ ਚਲੋ ਇਹ ਬੱਚਾ ਹੈਗਾ ਵੀ ਚਲ ਖੇਡਾਰੀ ਬੰਦਾ, ਤਾਂ ਕਿਤੋਂ ਲੋੜ ਪੈਂਦੀ ਉਹਨੂੰ ਭੇਜ ਦੇਈਦਾ ਜੀ।
ਹਾਂ
ਇਹ ਆਪਦੇ ਮੌਕੇ 'ਤੇ ਆਪਦਾ ਪਹੁੰਚ ਜਾਂਦਾ, ਮੌਕੇ 'ਤੇ ਮੇਰੇ ਕੋਲ ਆ ਜਾਂਦਾ।
ਹੂੰ ਹਾਂ ਠੀਕ ਹੈ।
ਜਦੋਂ ਛੁੱਟੀ ਹੋ ਜਾਂਦੀ, ਜਦੋਂ ਵਿਹਲਾ ਹੁੰਦਾ, ਉਦੋਂ ਮੇਰੇ ਕੋਲ ਆ ਹੀ ਜਾਣਾ ਨੇ ਜੀ।
ਹਾਂ ਠੀਕ ਹੈ।
ਬਸ ਜਦੋਂ ਖਰਚਾ ਪਾਣੀ ਜੋ ਵੀ ਹੁੰਦਾ ਮੈਂ ਦੇ ਦਿੰਦਾ ਵੀ ਜਾ ਜਾਇਆ ਬਈ, ਜਿੱਥੇ ਮਰਜ਼ੀ ਜਾਇਓ।
ਜਿੱਥੇ ਮਰਜ਼ੀ ਜਾਓ। ਤੁਸੀਂ ਇਹਨੂੰ ਤੁਸੀਂ ਖੇਡ 'ਚ ਸਹਿਯੋਗ ਕਰ ਰਹੇ ਹੋ ਇਹਦਾ।
ਹਾਂ, ਮੈਂ ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ, ਵੀ ਚਲੋ ਖਰਚਾ ਪਾਣੀ ਤਾਂ ਕਿਸੇ ਪਾਸੇ ਦਵੇ ਨੂੰ ਜੀ।
ਹਾਂ। ਇਹ ਹੁਣ ਕਿੰਨੇ ਪੈਸਿਆਂ ਤੇ ਕੰਮ ਕਰਦਾ?
ਤਿੰਨ ਕੁ ਹਜ਼ਾਰ ਰੁਪਇਆ ਖਰਚਾ ਦੇ ਮਹੀਨੇ ਦਾ ਬਸ, ਜਿੰਨਾ ਵੀ ਆ ਜਾਂਦਾ ਬਸ।
ਤਿੰਨ ਹਜ਼ਾਰ। ਹਾਂ, ਮਤਲਬ ਇੱਕ ਪਝੱਤਰ ਲੱਖ ਜਿੱਤਣ ਵਾਲੇ ਬੰਦੇ ਨੂੰ ਕੁਝ ਨਹੀਂ ਮਿਲਿਆ ਤੇ ਤਿੰਨ ਹਜ਼ਾਰ 'ਚ ਕੰਮ ਕਰਨਾ।
ਹੋਰ ਇੰਨਾ ਹੀ ਹੈ ਫਿਰ ਹੁਣ ਮੇਰੇ ਕੋਲ ਜਿੰਨਾ ਕੋਈ ਹੈਗਾ ਕੰਮ ਉਹਨਾਂ ਕੋਲ ਹੀ।
ਚਲੋ ਇਹ ਕੰਮ ਤਾਂ ਇੰਨੇ 'ਚ ਹੀ ਮਿਲਨੇ ਆ।
ਹਾਂ,
ਇੱਕ ਗੱਲ ਤ- ਤ- ਮਤਲਬ ਇਹ ਇਹਨੂੰ ਜਿਹੜਾ ਇਹ ਸਪੈਸ਼ਲ ਚਾਈਲਡ ਹੈ, ਇਹ ਕੀ ਸਮੱਸਿਆ ਹੈ ਇਹਦੇ?
ਇਹਦਾ ਸਰ ਪੰਜਾਹ ਪਰਸੈਂਟ ਦਿਮਾਗ ਪੰਜਾਹ ਪਰਸੈਂਟ ਦਿਮਾਗ ਘੱਟ ਆ ਜੀ।
ਹਾਂ ਹਾਂ
ਅਤੇ ਇਹ ਬੱਚਾ ਗ- ਇਹ ਪਲੱਸ ਟੂ ਵੀ ਕਲੀਅਰ ਆ ਜੀ, ਇਹਦੀ ਤਿੰਨ ਸਾਲ ਦਾ ਡਿਪਲੋਮਾ ਵੀ ਕਲੀਅਰ ਆ ਬਿਜਲੀ ਮਹਿਕਮੇ 'ਚ।
ਹਾਂ ਅੱਛਾ, ਪੰਜਾਹ ਪਰਸੈਂਟ ਮਤਲਬ ਉਹਦੇ ਬਾਵਜੂਦ ਵੀ ਇੰਨਾ ਕੁਝ ਕਰੀ ਬੈਠਾ ਹੈ।
ਹਾਂਜੀ, I T I we clear ਆ ਜੀ, ਲੁਧਿਆਣੇ ਦੀ I T I clear ਆ।
I T.
ਟੈਨਸ਼ਨ ਹੁਣ ਹੋਈ ਵੀ ਇਹਨੂੰ ਵਿਚਾਰੇ ਨੂੰ।
ਹੁਣ ਵਿਚਾਰੇ ਨੂੰ ਟੈਨਸ਼ਨ ਬਹੁਤ ਆ। ਦੇਖੋ ਅੱਜ ਕੱਲ੍ਹ ਦੇ ਲੋਕ ਨਸ਼ੇ ਆ, ਆਹ ਦੇਖ ਲਓ ਹਰਜੀਤ ਸਿੰਘ ਨੂੰ, ਕੋਈ ਇਹਦੀ ਡਾਈਟ ਨਹੀਂ, ਕੋਈ ਕੁਛ ਨਹੀਂ, ਸੁੱਕੀਆਂ ਰੋਟੀਆਂ 'ਤੇ ਆ, ਕੋਈ ਦੁੱਧ ਵਗੈਰਾ ਨਹੀਂ।
ਹੂੰ ਹੂੰ ਤੁਸੀਂ ਇਹਦੇ ਫਾਦਰ ਸਾਹਿਬ ਹੋ ਜੀ? ਆਇਓ ਦੋ ਮਿੰਟ ਆਇਓ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬੇਟਾ ਹੈ?
ਹਾਂਜੀ, ਹਾਂ ਬੇਟਾ ਹਰਜੀਤ ਸਿੰਘ ਜੀ, ਮੇਰਾ ਬੇਟਾ ਜੀ।
ਮਾਣ ਹੁੰਦਾ ਵੀ ਐਡਾ ਖਿਡਾਰੀ ਹੈ ਇਹ ਇੰਨੀ ਦੂਰ ਤੱਕ,
ਹਾਂ, ਬਹੁਤ ਵੱਡਾ ਮਾਣ ਆ ਜੀ, ਮਨ ਕਿੰਨੀ ਖੁਸ਼ੀ ਹੈ ਜੀ, ਆਪਣੇ ਨਾਲ ਲੱਗਾ ਪਿਆ ਕੰਮ ਕਰਨ ਵੀ, ਪਰ ਖਿਡਾਰੀ ਹੈ ਜੀ, ਕੋਈ ਜ਼ਿੰਦਗੀ ਨਹੀਂ ਇਹਦੀ ਜੀ।
ਪਰ ਇਹ ਦੁੱਖ ਹੁੰਦਾ ਵੀ ਕੋਈ ਬਾਂਹ ਨਹੀਂ ਫੜ ਬਾਂਹ ਫੜੀ ਕਿਸੇ ਨੇ ਇਹਦੀ?
ਪੂਰਾ ਪੂਰਾ ਦੁੱਖ ਜੀ, ਪੂਰਾ ਦੁੱਖ ਜੀ। ਮੈਂ ਕਹਿੰਦਾ ਜੀ ਕੋਈ ਬਾਂਹ ਨਹੀਂ ਫੜੀ।
ਇੰਨਾ ਮਤਲਬ ਉਮੀਦ ਸੀ ਜਦੋਂ ਐਲਾਨ ਹੋਇਆ ਵੀ ਪਝੱਤਰ
ਪੂਰਾ ਪੂਰਾ ਜੀ ਐਲਾਨ ਸੀ ਸਾਡੀ, ਮੈਂ ਕਿਹਾ ਗਰੀਬੀ ਕੱਟੀ ਗਈ, ਸਾਡੇ ਬੱਚੇ ਨੇ ਗਰੀਬੀ ਕਟਾਤੀ।
ਗਰੀਬੀ ਘੱਟ।
ਹਾਂਜੀ,
ਇੱਕ ਗਰੀਬ ਮਾਂ ਪਿਓ ਲਈ ਬੱਚੇ ਪਾਲਣੇ ਹੀ ਬਹੁਤ ਔਖੇ ਆ, ਉਹ ਤੋਂ ਬਾਅਦ ਜਿਹੜੇ ਸਪੈਸ਼ਲ ਚਾਈਲਡ ਆ ਜਾਂਦੇ ਆ ਉਹਨਾਂ ਲਈ ਤਾਂ ਹੋਰ ਮਿਹਨਤ ਕਰਨੀ ਪੈਂਦੀ ਹੈ।
ਮੈਂ ਕਹਿੰਦਾ ਪੂਰੀ ਜੀ ਵਿਚਾਰਾ ਦੇਖੋ ਜੀ, ਆ ਤੁਹਾਡੇ ਸਾਹਮਣੇ ਹੀ ਆ ਜੀ, ਕੋਈ ਝੂਠ ਨਹੀਂ ਗਾ, ਕੋਈ ਵਾਸਤਾ ਨਹੀਂ ਗਾ ਵੀ ਆ ਬੱਚਾ ਬੈਠਾ ਪੈਂਚਰ ਲਾਈ ਜਾਂਦਾ ਜੀ। ਮੈਂ ਵੀ ਹੁਣੇ ਰਿਪੇਅਰ ਦਾ ਕੰਮ ਕਿਤੋਂ ਕਰਕੇ ਆਇਆ ਜੀ, ਉਹ ਸੌ ਕੁ ਰੁਪਈਆ ਬਣਾ ਕੇ ਆਇਆ, ਆਪਦਾ ਖਰਚਾ ਪਾਣੀ ਬਣਾ ਕੇ ਆਇਆ।
ਹੂੰ ਹੂੰ
ਬਸ ਸਾਡਾ ਗੁਜ਼ਾਰਾ ਇਹੀ ਚੱਲੀ ਜਾਂਦਾ। ਸਾਨੂੰ ਬਹੁਤ ਉਮੀਦ ਸੀਗੀ ਵੀ ਜਦੋਂ ਆਪਣਾ ਬੱਚਾ ਜਿੱਤ ਕੇ ਆਇਆ ਵੀ ਅਸੀਂ ਕਿਹਾ ਵੀ ਗੰਗਾ ਨਹਾ ਲਈ, ਸਾਡੀ ਗਰੀਬੀ ਦੂਰ ਹੋ ਗਈ।
ਆ ਪਾਇਓ। ਅੱਛਾ, ਮੈਡਲ ਮਿਲਿਆ ਸੀ ਉਹਨਾਂ ਨੂੰ ਗੋਲਡ ਹੈ।
ਹਾਂਜੀ,
ਠੀਕ ਹੈ। ਤੁਹਾਨੂੰ ਉਦੋਂ ਖੁਸ਼ੀ ਹੋਈ
ਮੈਂ ਕਹਿੰਦਾ ਜੀ ਪੂਰੀ ਖੁਸ਼ੀ ਹੋਈ ਜੀ।
ਜਦੋਂ ਭਗਵੰਤ ਸਿੰਘ ਮਾਨ ਨੇ ਕਿਹਾ ਵੀ ਪਝੱਤਰ ਲੱਖ ਰੁਪਇਆ ਦੇਵਾਂਗੇ ਹੈ?
ਹਾਂਜੀ, ਪਝੱਤਰ ਲੱਖ ਰੁਪਈਆ ਦੇਵਾਂਗੇ ਤੇ ਨਾਲ ਲੱਗਦੀ ਨੌਕਰੀ ਵੀ ਕੁਛ ਨਾ ਕੋਈ ਬੰਦੋਬਸਤ ਹੋ ਸਕਦਾ ਹੈ।
ਦੋਨਾਂ 'ਚ ਕੁਝ ਮਿਲਿਆ?
ਕੁਛ ਨਹੀਂ ਮਿਲਿਆ ਜੀ।
ਟੈਨਸ਼ਨ ਵਧੀ ਜਾਂਦੀ।
ਕਿਸੇ ਅਫਸਰ ਨੂੰ ਮਿਲੇ, ਕਿਸੇ ਲੀਡਰ ਨੂੰ ਮਿਲੇ?
ਮੈਂ ਕਹਿੰਦਾ ਜੀ ਇੱਥੋਂ ਦੇ ਸਾਡੇ ਐਮ ਐਲ ਏ ਸਾਹਿਬ ਆ ਜੀ, ਅਸੀਂ ਉਹਨਾਂ ਨੂੰ ਵੀ ਮਿਲੇ ਆ, ਉਹਨਾਂ ਨੂੰ ਕਾਗਜ਼ ਪੱਤਰ ਸਾਰਾ ਕੁਝ ਦੇ ਕੇ ਆਏ ਆ।
ਹਾਂ ਹਾਂ
ਇਸ ਗੱਲ ਨੂੰ ਛੇ ਮਹੀਨੇ ਹੁੰਦੇ, ਫਿਰ ਉਹਦੇ ਦਰਵਾਜ਼ੇ 'ਤੇ ਜਾ ਕੇ ਫਿਰ ਮਾੜਾ ਜਿਹਾ ਕਹਿ ਦਈਦਾ ਬਾਈ ਜੀ ਆਹ ਗੱਲਬਾਤ ਆ ਜੀ, ਕੁਛ ਕੀਤਾ? ਕਹਿੰਦੇ ਕੀਤਾ ਕੀਤਾ, ਕਰੀ ਜਾਂਦੇ ਕਰੀ ਜਾਂਦੇ, ਬਸ ਐਂ ਹੀ ਕਹਿੰਦੇ ਪਏ ਸੀਗੇ। ਫਿਰ ਅਸੀਂ ਥੋੜ੍ਹਾ ਚਿਰ ਹੋ ਗਿਆ ਕਰਤਾਰ ਸਪੀਕਰ ਜਿਹੜਾ ਹੈਗਾ ਜੀ ਆਪਣਾ, ਹਾਂ ਸੰਧਵਾਂ ਸਾਹਿਬ ਜੀ, ਉਹਨਾਂ ਕੋਲ ਵੀ ਜਾ ਕੇ ਆਏ, ਉਹਨਾਂ ਨੇ ਵੀ ਜਦ ਹੱਥ ਪੈਰ ਹਿਲਾਇਆ ਜੋੜਿਆ ਸਾਡੇ ਨਾਲ ਕੀਤਾ ਜੀ, ਉਹ ਵੀ ਕਹਿੰਦੇ ਕੁਛ ਨਹੀਂ ਕਰਦੇ ਆ ਪਏ ਬੱਚੇ ਦਾ, ਕੋਈ ਗੱਲ ਨਹੀਂ ਲਿਖੋ ਕਰੋ, ਕੁਛ ਨਹੀਂ ਕੀਤਾ ਜੀ, ਕਿਸੇ ਨੇ ਬਾਂਹ ਨਹੀਂ ਫੜੀ ਜੀ।
ਸੰਧਵਾਂ ਸਾਹਿਬ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਆ ਆ ਆ ਤੁਹਾਡੀ ਟੀ-ਸ਼ਰਟ ਤੇ ਤੁਹਾਡਾ ਮੈਡਲ ਹੈ,
ਹਾਂਜੀ, ਜਰਸੀ ਨੰਬਰ ਪੰਜ ਜੀ।
ਹਾਂਜੀ
ਜਰਸੀ ਨੰਬਰ ਪੰਜ।
ਹਾਂਜੀ ਸਰ।
ਠੀਕ ਹੈ। ਆਹ ਫੋਟੋ ਆ ਉਦੋਂ ਦੀ ਇਹ? ਅੱਛਾ, ਸਰਟੀਫਿਕੇਟ
ਇਹ ਇਹ ਓਰੀਜਨਲ ਸਰਟੀਫਿਕੇਟ ਆ ਗੋਲਡ ਵਾਲਾ ਜੀ।
ਇਹ ਗੋਲਡ ਵਾਲਾ ਹੈ।
ਇਹ ਗੋਲਡ ਮੈਡਲ।
ਹਾਂਜੀ, ਸਾਡੇ ਪੱਲੇ ਆਹੀ ਆ ਜੀ, ਬਹੁਤ ਟਰੋਫੀਆਂ ਸਭ ਕੁਝ ਸਾਡੇ ਕੋਲੇ ਪਿਆ ਜੀ, ਢੇਰ ਲੱਗਿਆ ਪਿਆ ਜੀ।
ਸਰਟੀਫਿਕੇਟ ਤੇ ਮੈਡਲ ਹੀ ਆ ਤੁਹਾਡੇ ਪੱਲੇ। ਹੂੰ ਹੂੰ
ਉਹ ਅਸੀਂ ਉਸੇ ਵੇਖੀਦਾ, ਰੋਜ਼ ਜਾਈਦਾ ਵੇਖੀਦਾ, ਉਹਨੂੰ ਵੇਖੀਦਾ ਜੀ।
ਆ ਭਗਵੰਤ ਸਿੰਘ ਮਾਨ ਨਾਲ ਫੋਟੋ ਹੈ।
ਹਾਂਜੀ, ਆ ਭਗਵੰਤ ਸਿੰਘ ਮਾਨ ਨਾਲ ਫੋਟੋ ਆ ਜੀ ਬੱਚੇ ਦੀ।
ਹੂੰ
ਇਹਨਾਂ ਦੇ ਗਲਿਆਂ ਦੇ ਵਿੱਚ ਅਨਾਉਂਸ ਪਾ ਕੇ ਦੇਖੋ ਜੀ, ਪੂਰਾ ਕੀਤਾ ਵੀ ਅਸੀਂ ਸਾਡੇ ਜੋਗਾ। ਅੱਜ ਤੱਕ ਆ ਵੀ ਹੋ ਗਏ ਸਾਡੇ ਵਾਰੇ ਨਿਆਰੇ, ਪਰ ਹਜੇ ਤੱਕ ਕੁਛ ਨਹੀਂ ਹੋਇਆ, ਦੋ ਸਾਲ ਟੱਪ ਚੱਲੇ।
ਠੱਗੇ ਠੱਗੇ ਮਹਿਸੂਸ ਕਰਦੇ ਹੋ?
ਜੀ ਜੀ ਪੂਰੇ ਜੀ, ਮੈਂ ਕਹਿੰਦਾ ਦੇਖੋ ਜੀ, ਫਿਰ ਵੀ ਰੱਬ ਦੀ ਛਾਂ ਥੱਲੇ ਬੈਠੇ ਆ ਤੇ ਲੱਗੇ ਪਏ ਜੀ।
ਹੂੰ ਹੂੰ ਪਰਿਵਾਰ ਦੇ ਗੁਜ਼ਾਰੇ ਦਾ ਸਾਧਨ ਕੀ ਹੈ? ਗੁਜ਼ਾਰਾ ਕਿਵੇਂ ਚੱਲਦਾ, ਕਿਸ ਚੀਜ਼ ਤੋਂ ਚੱਲਦਾ ਪਰਿਵਾਰ?
ਗੁਜ਼ਾਰਾ ਬਸ ਆਹ ਦੇਖੋ ਮਿਹਨਤ ਕਰੀ ਜਾਂਦੇ, ਆਹੀ ਮਿਹਨਤ ਆ, ਆਹੀ ਗੁਜ਼ਾਰਾ।
ਐਡੇ ਖਿਡਾਰੀ ਨੂੰ ਤਿੰਨ ਹਜ਼ਾਰ ਦੀ ਨੌਕਰੀ ਕਰਨੀ ਪੈਂਦੀ ਹੈ,
ਮੈਂ ਕਿਹਾ ਕੀ ਕਹਿ ਸਕਦੇ, ਉਹ ਵੀ ਨਹੀਂ ਪੂਰੀ ਆਉਂਦੀ ਜੀ, ਕਣਕ ਨਹੀਂ ਲੈ ਪਾਏ ਅਸੀਂ ਤਾਂ।
ਨਹੀਂ ਲੈ ਪਾਉਂਦਾ। ਤਿੰਨ ਹਜ਼ਾਰ ਨਾਲ ਕੀ ਚੱਲਦਾ? ਉਮੀਦ ਸੀਗੀ, ਉਮੀਦ ਸੀ ਵੀ ਮਤਲਬ ਆਹ ਸਰਕਾਰ ਨੇ ਜਿਸ ਤਰੀਕੇ ਨਾਲ ਐਲਾਨ ਕੀਤਾ ਵੀ ਹੁਣ ਸਾਡਾ ਦਿਨ ਚੰਗੇ ਆ ਗਏ ਸਾਡੇ।
ਚੰਗੇ ਦਿਨ ਆ ਗਏ ਜੀ, ਤੇ ਸਾਡੇ ਦਿਨ ਤਾਂ ਉਹੀ ਰਹਿ ਗਏ। ਸਾਡਾ ਬੱਚਾ ਇੱਕ ਭਾਰਤ ਲਈ ਮੈਡਲ ਜ਼ਰੂਰ ਲੈ ਕੇ ਆਇਆ ਜੀ।
ਹੂੰ ਮੈਡਲ ਜ਼ਰੂਰ ਲੈ, ਉਹ ਮਾਣ ਹੈਗਾ।
ਹਾਂਜੀ, ਬਸ ਉਹ ਨਾ ਉਹ ਤੋਂ ਖਾਧਾ ਜਾਂਦਾ ਜੀ, ਉਹ ਬਸ ਇੰਨਾ ਵੀ ਲੋਕਾਂ ਨੂੰ ਵਿਖਾਉਣ ਵਾਸਤੇ ਰਹਿ ਗਿਆ ਜੀ ਵੀ ਆਹ ਬੱਚਾ।
ਜਿੰਨੀ ਇਹਨੂੰ ਖੁਰਾਕ ਬਣਦੀ ਹੈ ਉਹ ਮਿਲਦੀ ਹੈ?
ਨਹੀਂ ਮਿਲਦੀ, ਨਹੀਂ ਮਿਲਦੀ,
ਤੂੰ ਕੋਈ ਕੰਮ ਨਹੀਂ, ਕੋਈ ਤੇ ਨਹੀਂ ਕੰਮ।
ਇਹ ਖਿਡਾਰੀ ਨੂੰ ਜਿੰਨੀ ਖੁਰਾਕ ਚਾਹੀਦੀ ਹੈ।
ਨਹੀਂ ਮਿਲਦੀ ਪਈ ਜਿੰਨੀ ਚਾਹੀਦੀ ਹੈ ਉਹਦੇ ਵਾਸਤੇ ਅਸੀਂ ਕਰਦੇ ਵੀ ਪਏ ਹਾਂ, ਦੁੱਧ ਪਾਣੀ ਦਾ ਇੰਤਜ਼ਾਮ।
ਇੱਕ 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 ਪਿਓ ਦਾ ਤਾਂ ਦਿਲ ਪਾਟ ਜਾਂਦਾ ਜਦੋਂ ਐਂ ਦਿੰਦਾ ਵੀ ਮੇਰੇ ਐਡੇ ਕੰਮ ਕਰਕੇ।
ਹੁਸ਼ਿਆਰ ਮੁੰਡੇ ਆ ਜੀ, ਹੁੰਦਾ ਹੀ ਆ ਜੀ, ਬਹੁਤ ਕਰਦੇ ਆ ਇਸ ਗੱਲ ਨੂੰ ਜੀ ਅਸੀਂ, ਪਰ ਉਨੀ ਨਹੀਂ ਗੱਲਬਾਤ ਹੈਗੀ ਜਿੰਨੀ ਸਾਨੂੰ ਖੁਸ਼ੀ ਸੀਗੀ, ਉਨੀ ਗੱਲਬਾਤ ਨਹੀਂ ਬਣੀ ਜੀ।
ਬਾਕੀ ਟੈਨਸ਼ਨ ਵਧੀ ਪਈ ਹੈ। ਦੱਸ ਜਵਾਕ ਬੱਚਾ ਹੈਗਾ ਤਾਂ ਮੈਂ ਹੁਣ ਦੱਸ ਕੀ ਕਰਾਂ ਨੂੰ, ਮੈਨੂੰ ਕਿਤੇ ਵੀ ਜਾਣਾ ਛੁੱਟੀ ਦੇ ਦੇਣਾ, ਟੈਨਸ਼ਨ ਵਿਚਾਰੀ ਦੀ ਵਧੀ ਵੀ, ਜਾਂ ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ ਹੁੰਦਾ। ਗੁਜ਼ਾਰਾ।
ਵਿਚਾਰੇ ਸਾਨੂੰ ਦੇਈ ਜਾਂਦੇ ਆ ਜੀ, ਗੁਜ਼ਾਰੇ ਜੋਗੇ ਸਾਨੂੰ ਦੇਈ ਜਾਂਦੇ।
ਹਾਂ ਹੂੰ
ਸਰਕਾਰ ਬਾਰੇ ਸਾਨੂੰ ਇਹੀ ਬੇਨਤੀ ਹੈ ਵੀ ਇਸ ਬੱਚੇ ਦੀ ਜਿਹੜੀ ਤੁਸੀਂ ਬੋਲੀ ਬੋਲੀ ਆ ਉਹ ਪੂਰੀ ਪੁਗਾਈ ਜਾਵੇ ਤੇ ਸਾਡਾ ਕੰਮ ਸਿਰੇ ਲਾਇਆ ਜਾਵੇ।
ਹੂੰ ਹੂੰ
ਇਹ ਵੀ ਬੱਚਾ
ਹਾਂ,
ਭਗਵੰਤ ਮਾਨ ਦੀ ਬੇਨਤੀ ਕੀਤੀ ਜਾਂਦੀ ਹੈ, ਮੈਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਜੀ, ਉਹੀ ਬੇਨਤੀ ਬਸ।
ਉਹੀ ਵੇ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਕਰ ਦਿਓ।
ਹਾਂਜੀ ਸਰ।
ਹੈ ਪਝੱਤਰ ਲੱਖ ਰੁਪਈਆ ਤੇ ਨੌਕਰੀ।
ਹਾਂਜੀ, ਵਾਵਾ ਵਾਅਦਾ ਪੂਰਾ, ਪਝੱਤਰ ਲੱਖ ਰੁਪਏ, ਹਾਂਜੀ, ਨੌਕਰੀ ਦਿੱਤੀ ਜਾਵੇ।
ਹੂੰ ਮਤਲਬ ਜਿਸ ਤਰੀਕੇ ਨਾਲ ਇਹ ਕਦੋਂ ਖੇਡਣ ਲੱਗ ਗਿਆ ਸੀਗਾ?
ਇਹ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਖੇਡਣ ਲੱਗ ਪਏ, ਬੜਾ ਜਜ਼ਬਾ ਸੀਗਾ ਜੀ ਇਹਨੂੰ। ਇਹ ਜਦੋਂ ਸਕੂਲ ਜਾਂਦਾ ਹੁੰਦਾ ਸੀ ਸਾਈਕਲ ਤੇ ਤੁਰ ਕੇ ਜਾਂਦਾ ਸੀ ਅੱਵਲ ਤਾਂ, ਉਦੋਂ ਕਿਹੜਾ ਸਾਈਕਲ ਸੀਗੇ ਜੀ, ਤੇ ਨਾ ਸਾਡੇ ਕੋਲ ਸਾਈਕਲ ਜੋਗੇ ਪੈਸੇ ਬਣਦੇ ਸੀਗੇ ਜੀ।
ਹੂੰ ਹੂੰ ਹੂੰ
ਤੇ ਇਹ ਜਦੋਂ ਸਕੂਲ 'ਚ ਜਾਂਦਾ ਹੁੰਦਾ ਸੀ, ਇਹਨੂੰ ਚਾਅ ਹੁੰਦਾ ਸੀਗਾ ਜੀ, ਫੁੱਟਬਾਲ ਜਾ ਕੇ ਬਹਿੰਦਾ ਸੀ, ਵੇਖਦਾ ਸੀਗਾ।
ਹਾਂ ਹਾਂ
ਫਿਰ ਕਿਸੇ ਦਿਨ ਕਹਿੰਦਾ ਸੀ ਵੀ ਮੈਂ ਵੀ ਲਗਾ, ਉਹ ਮਾਲਕਾਂ ਨਾਲ ਕਿਸੇ ਗੱਲਬਾਤ ਕੀਤੀ, ਮਾਸਟਰਾਂ ਮੋਟਰਾਂ ਨਾਲ, ਉਹ ਵੀ ਟਾਈਮ ਦੇਣ ਲੱਗ ਪਏ ਆ ਇਸ ਗੱਲ ਨੂੰ ਵੀ ਬੱਚਾ ਠੀਕ ਆ, ਹੁਨਰ ਹੈ, ਹੈਂਡੀਕੈਪ ਜ਼ਰੂਰ ਹੈ, ਪਰ ਇਹ 'ਚ ਜਜ਼ਬਾ ਬਹੁਤ ਤਕੜਾ।
ਹੂੰ ਸਹੀ ਬਾਤ ਹੈ।
ਬਸ ਇਸ ਜਜ਼ਬੇ ਨੇ ਇਹਨੂੰ ਸਾਨੂੰ ਪਾਰ ਲੰਘਾਤਾ ਇਹਨੇ ਜੀ।
ਅੰਤਰਰਾਸ਼ਟਰੀ ਖਿਡਾਰੀ ਹੋਵੇ ਤੇ ਲਾਉਣੇ ਪੈਂਚਰ ਪੈ ਰਹੇ ਹੁਣ।
ਲਾਉਣੇ ਪੈਂਚਰ ਪੈਣ ਉਹ ਤਾਂ ਬਸ ਦੇਖੋ ਜੀ। ਇੱਥੇ ਰੁਪਿੰਦਰਪਾਲ ਹਾਕੀ ਦਾ ਪੂਰਾ ਤਕੜਾ ਖਿਡਾਰੀ, ਮੇਨ ਪਲੇਅਰ, ਜਦੋਂ ਉਹ ਜਿੱਤ ਕੇ ਆਇਆ ਉਦੋਂ ਬੱਚਾ ਆਪਣਾ ਜਿੱਤ ਕੇ ਆਇਆ ਜੀ।
ਹੂੰ
ਉਹਦੇ ਨਾਲ ਇਹਨੂੰ ਜਜ਼ਬਾ ਹੋ ਗਿਆ ਵੀ ਉਹ ਮੈਡਲ ਲਿਆ ਸਕਦਾ ਆ ਤੇ ਮੈਂ ਕਿਉਂ ਨਹੀਂ ਲਿਆ ਸਕਦਾ।
ਹੂੰ
ਦੇਖੋ ਜੀ, ਉਹਨੂੰ ਬਹੁਤ ਤਕੜਾ ਨਹੀਂ ਲੰਘਦਾ ਜੀ, ਨਹੀਂ ਲੰਘਦਾ।
ਪਰ ਮੈਡਲ ਨਾਲ ਹੁਣ ਟਾਈਮ ਨਹੀਂ ਲੰਘਣਾ ਜ਼ਿੰਦਗੀ।
ਲ- ਬ- ਬ- ਵੱਖਾ ਗਲ ਚ ਪਾ ਲਿਆ ਤੇ ਵਿਖਾਤਾ।
ਹੂੰ
ਇਹ ਰੋਟੀ ਨਹੀਂ ਨਾ ਦਿੰਦਾ ਪਿਆ, ਇਹ ਤਾਂ ਸਿਰਫ ਨਾਂ ਰੋਸ਼ਨ ਕਰਤਾ ਆਪਣੇ ਇੱਕ ਭਾਰਤ ਦਾ, ਬਹੁਤ ਤਕੜਾ ਨਾਂ।
ਤਾਂ ਇਹ ਨੌਜਵਾਨ ਹੈ ਹਰਜੀਤ ਸਿੰਘ, ਓਲੰਪੀਅਨ ਦੇ ਵਿੱਚ ਗੋਲਡ ਮੈਡਲ ਹੈ, ਸਪੈਸ਼ਲ ਓਲੰਪੀਅਨ ਦੇ ਵਿੱਚ ਗੋਲਡ ਮੈਡਲ ਹੈ ਇਹਦਾ, ਪਰ ਲਾਉਣੇ ਅੱਜ ਇਹਨੂੰ ਪੈਂਚਰ ਪੈ ਰਹੇ ਹੈ। ਭਗਵੰਤ ਸਿੰਘ ਮਾਨ ਨੇ ਵਾਅਦਾ ਕੀਤਾ ਸੀ ਕਿ ਪਝੱਤਰ ਲੱਖ ਰੁਪਈਆ ਤੇ ਪਰਿਵਾਰ ਦਾ ਕਹਿਣਾ ਕਿ ਸਰਕਾਰੀ ਨੌਕਰੀ ਦਿੱਤੀ ਜਾਵੇਗੀ, ਪਰ ਉਹ ਜਿਵੇਂ ਇੱਕ ਕਹਾਵਤ ਹੈ ਕਿ ਤੇਰਾ ਲਾਰਾ ਵੇ ਸ਼ਰਾਬੀਆਂ ਦੇ ਗੱਪ ਵਰਗਾ, ਉਹ ਗੱਲ ਇੱਥੇ ਬਣੀ ਹੈ। ਇਹਦੇ ਨਾਲ ਦੋ ਸਾਲ ਹੋ ਗਏ ਕਿ ਇਹ ਵੀਰ ਨੂੰ ਜਿਹੜੀ ਹੈ ਇਹਦਾ ਬਣਦਾ ਹੱਕ ਨਹੀਂ ਦਿੱਤਾ। ਜਿਹੜਾ ਵਾਅਦਾ ਕੀਤਾ ਸੀ, ਜਿਹੜੀਆਂ ਫੋਟੋਆਂ ਖਿਚਵਾ ਲਈਆਂ ਸੀ, ਮੀਡੀਆ 'ਚ ਵਾਹ ਵਾਹ ਖੱਟ ਲਈ ਸੀ, ਉਹਦੇ ਵਿੱਚੋਂ ਕੁਝ ਵੀ ਨਹੀਂ ਪੂਰਾ ਜਿਹੜਾ ਉਹ ਉਤਰਿਆ। ਤਾਂ ਇਹ ਵੀਰ ਦੀ ਇਹੀ ਮੰਗ ਹੈ, ਇਸ ਪਰਿਵਾਰ ਦੀ ਮੰਗ ਹੈ ਕਿ ਇੰਨੀ ਵੱਡੇ ਪੱਧਰ ਤੇ ਖੇਡ ਕੇ, ਓਲੰਪੀਅਨ ਦੇ ਵਿੱਚ ਖੇਡ ਕੇ ਵੀ ਜੇ ਪੈਂਚਰ ਲਾਉਣੇ ਆ ਤਾਂ ਫਿਰ ਕੀ ਫਾਇਦਾ ਅਜਿਹੀਆਂ ਖੇਡਾਂ ਦਾ। ਇੱਕ ਪਾਸੇ ਮਾਨ ਸਾਹਿਬ ਕਹਿੰਦੇ ਖਿਡਾਰੀ ਨਸ਼ਿਆਂ ਤੋਂ, ਲੋਕ ਨਸ਼ਿਆਂ ਤੋਂ ਦੂਰ ਰਹਿਣ, ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ, ਪਰ ਨਸ਼ਿਆਂ ਤੋਂ ਦੂਰ ਕਿਵੇਂ ਰਹਿਣਗੇ? ਇੱਕ ਵਿਚਾਰਾ ਜਿਹੜਾ ਫਿਜ਼ੀਕਲ ਡਿਸੇਬਲ ਹੈ, ਉਹ ਫਿਰ ਵੀ ਜ਼ਿੰਦਗੀ ਦੀ ਜੰਗ ਲੜਦਾ ਖਿਡਾਰੀ ਬਣਿਆ, ਖਿਡਾਰੀ ਬਣ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਗੋਲਡ ਮੈਡਲ ਜਿੱਤਿਆ, ਪਰ ਅੱਜ ਕੀ ਕਰਨਾ ਪੈ ਰਿਹਾ? ਪੈਂਚਰ ਲਾਉਣੇ ਪੈ ਰਹੇ ਆ। ਸੋ ਇਸ ਚੀਜ਼ ਤੇ ਗੌਰ ਕਰਨ ਦੀ ਲੋੜ ਹੈ। ਮਾਨ ਸਾਹਿਬ, ਜਿਹੜਾ ਵਾਅਦਾ ਕੀਤਾ ਹੈ ਪੂਰਾ ਕਰ ਦਿਓ। ਇਸ ਬੱਚੇ ਨੂੰ ਪਝੱਤਰ ਲੱਖ ਰੁਪਈਆ ਤੇ ਨੌਕਰੀ ਦੇ ਕੇ ਇਹਦਾ ਜਿਹੜਾ ਬਣਦਾ ਹੱਕ ਹੈ ਇਹਨੂੰ ਦਿੱਤਾ ਜਾਵੇ।